ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The Punjab Punjabiyat ਤੇ ਆਪ ਦਾ ਸਵਾਗਤ ਹੈ। ਅੱਜ ਦੀ ਵੀਡੀਓ ਦੀ ਸ਼ੁਰੂਆਤ ਅਸੀਂ ਸਿੱਖੀ ਦੀ ਨੀਂਹ ਪੱਥਰ ਤੋਂ ਕਰਾਂਗੇ। ਉਹ ਤਿੰਨ ਬੁਨਿਆਦੀ ਅਸੂਲ ਜਿਨ੍ਹਾਂ ਤੇ ਪੂਰਾ ਸਿੱਖ ਜੀਵਨ ਟਿਕਿਆ ਹੋਇਆ ਹੈ। ਇਹ ਤਿੰਨ ਅਸੂਲ ਸਿਰਫ ਸਿੱਖਾਂ ਲਈ ਹੀ ਨਹੀਂ, ਸਗੋਂ ਹਰ ਮਨੁੱਖ ਲਈ ਇੱਕ ਚੰਗੀ, ਨੈਤਿਕ ਤੇ ਸੰਤੁਸ਼ਟ ਜ਼ਿੰਦਗੀ ਜਿਊਣ ਦਾ ਰਾਹ ਦੱਸਦੇ ਹਨ। ਸਿੱਖੀ ਦਾ ਪਹਿਲਾ ਅਤੇ ਸਭ ਤੋਂ ਮਹੱਤਵਪੂਰਨ ਅਸੂਲ ਹੈ ਨਾਮ ਜਪਣਾ। ਨਾਮ ਜਪਣ ਦਾ ਮਤਲਬ ਸਿਰਫ ਮਾਲਾ ਫੇਰਨਾ ਜਾਂ ਪਾਠ ਕਰਨਾ ਹੀ ਨਹੀਂ। ਇਸ ਦਾ ਮਤਲਬ ਹੈ ਹਰ ਵੇਲੇ, ਹਰ ਕੰਮ ਕਰਦੇ ਸਮੇਂ ਉਸ ਅਕਾਲ ਪੁਰਖ ਦਾ ਨਾਮ ਧਿਆਣਾ, ਉਸ ਨੂੰ ਆਪਣੇ ਮਨ ਵਿੱਚ ਯਾਦ ਰੱਖਣਾ। ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਪਰਮਾਤਮਾ ਸਰਬ ਵਿਆਪਕ ਹੈ, ਉਹ ਹਰ ਥਾਂ ਮੌਜੂਦ ਹੈ। ਜਦੋਂ ਅਸੀਂ ਨਾਮ ਜਪਦੇ ਹਾਂ ਤਾਂ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਦੇ ਹਾਂ, ਚਿੰਤਾਵਾਂ ਤੋਂ ਮੁਕਤ ਹੁੰਦੇ ਹਾਂ ਅਤੇ ਹਰ ਕੰਮ ਨੂੰ ਪਰਮਾਤਮਾ ਦੀ ਮਰਜ਼ੀ ਅਨੁਸਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਇੱਕ ਨਿਰੰਤਰ ਅਭਿਆਸ ਹੈ ਸਿਮਰਨ, ਜੋ ਸਾਨੂੰ ਹਉਮੈ, ਹੰਕਾਰ ਛੱਡਣ ਤੇ ਨਿਰਮਰਤਾ ਅਪਣਾਉਣ ਲਈ ਪ੍ਰੇਰਿਤ ਕਰਦਾ ਹੈ। ਇਹ ਸਾਡੇ ਅੰਦਰੂਨੀ ਸਫ਼ਰ ਦਾ ਪਹਿਲਾ ਕਦਮ ਹੈ। ਇਸ ਦਾ ਦੂਜਾ ਅਸੂਲ ਹੈ ਕਿਰਤ ਕਰਨੀ। ਇਸ ਦਾ ਮਤਲਬ ਹੈ ਇਮਾਨਦਾਰੀ ਅਤੇ ਮਿਹਨਤ ਨਾਲ ਰੋਜੀ ਰੋਟੀ ਕਮਾਉਣੀ। ਸਿੱਖ ਧਰਮ ਵਿੱਚ ਵਿਹਲੜ ਬੈਠਣ ਦੀ ਸਖਤ ਮਨਾਹੀ ਹੈ। ਹਰ ਵਿਅਕਤੀ ਨੂੰ ਆਪਣੇ ਸਰੀਰਕ ਅਤੇ ਮਾਨਸਿਕ ਯੋਗਤਾ ਅਨੁਸਾਰ ਕੰਮ ਕਰਨਾ ਚਾਹੀਦਾ ਹੈ। ਕਿਰਤ ਵਿੱਚ ਧੋਖਾਧੜੀ, ਚੋਰੀ ਜਾਂ ਕਿਸੇ ਦਾ ਹੱਕ ਮਾਰਨ ਦੀ ਕੋਈ ਥਾਂ ਨਹੀਂ ਹੈ। ਇਹ ਸਿਧਾਂਤ ਸਾਨੂੰ ਸਵੈ ਨਿਰਭਰ ਬਣਾਉਂਦਾ ਹੈ ਅਤੇ ਮਿਹਨਤ ਦੀ ਕਮਾਈ ਨੂੰ ਸਭ ਤੋਂ ਉੱਤਮ ਮੰਨਦਾ ਹੈ। ਗੁਰੂ ਸਾਹਿਬ ਨੇ ਖੁਦ ਖੇਤੀ ਕੀਤੀ ਅਤੇ ਕਿਰਤ ਕੀਤੀ ਤਾਂ ਜੋ ਸਾਨੂੰ ਪ੍ਰੇਰਨਾ ਮਿਲ ਸਕੇ। ਇਹ ਸਾਡੇ ਬਾਹਰੀ ਜੀਵਨ ਅਤੇ ਸਾਡੇ ਕਰਮਾਂ ਦਾ ਪ੍ਰਤੀਕ ਹੈ। ਅਤੇ ਤੀਜਾ ਅਸੂਲ ਹੈ ਵੰਡ ਛਕਣਾ। ਇਸ ਦਾ ਮਤਲਬ ਹੈ ਆਪਣੀ ਕਮਾਈ ਅਤੇ ਆਪਣੇ ਸਾਧਨਾਂ ਨੂੰ ਦੂਜਿਆਂ ਨਾਲ ਸਾਂਝਾ ਕਰਨਾ। ਇਹ ਸਿਧਾਂਤ ਸਾਨੂੰ ਸਮਾਜ ਪ੍ਰਤੀ ਸਾਡੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦਾ ਹੈ। ਵੰਡ ਛਕਣਾ ਸਿਰਫ ਪੈਸੇ ਦਾਨ ਕਰਨ ਤੱਕ ਸੀਮਤ ਨਹੀਂ ਹੈ। ਇਸ ਵਿੱਚ ਆਪਣਾ ਸਮਾਂ, ਆਪਣਾ ਗਿਆਨ ਅਤੇ ਆਪਣੀ ਸੇਵਾ ਦੂਜਿਆਂ ਭਲਾਈ ਲਈ ਵਰਤਣਾ ਵੀ ਸ਼ਾਮਲ ਹੈ। ਇਸ ਦੀ ਸਭ ਤੋਂ ਵੱਡੀ ਉਦਾਹਰਨ ਸਿੱਖ ਗੁਰਦੁਆਰਿਆਂ ਵਿੱਚ ਚੱਲਣ ਵਾਲਾ ਲੰਗਰ ਹੈ, ਜਿੱਥੇ ਧਰਮ, ਜਾਤ ਜਾਂ ਰੰਗ ਦੇ ਭੇਦਭਾਵ ਤੋਂ ਬਿਨਾਂ ਹਰ ਕਿਸੇ ਨੂੰ ਮੁਫਤ ਭੋਜਨ ਛਕਾਇਆ ਜਾਂਦਾ ਹੈ। ਇਹ ਸੇਵਾ ਅਤੇ ਸਮਾਨਤਾ ਦਾ ਪ੍ਰਤੀਕ ਹੈ। ਦੋਸਤੋ, ਨਾਮ ਜਪਣਾ, ਮਨ ਦੀ ਸ਼ੁੱਧੀ, ਕਿਰਤ ਕਰਨੀ, ਇਮਾਨਦਾਰੀ ਅਤੇ ਵੰਡ ਛਕਣਾ, ਸੇਵਾ ਤੇ ਸਮਾਨਤਾ, ਇਹ ਤਿੰਨੋਂ ਮਿਲ ਕੇ ਇੱਕ ਸੰਪੂਰਨ ਜੀਵਨ ਸ਼ੈਲੀ ਬਣਾਉਂਦੇ ਹਨ। ਇਹ ਸਿੱਖੀ ਦਾ ਅਸਲ ਸੰਦੇਸ਼ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਕੋਈ ਸਵਾਲ ਕਰਨਾ ਹੈ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਦਬਾਓ। ਅਗਲੀ ਵੀਡੀਓ ਲਈ ਅਸੀਂ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਅਤੇ ਸਿੱਖਿਆਵਾਂ ਬਾਰੇ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।